ਸਾਹਿਤ ਨਾਲ ਮੇਰਾ ਜਿਹੜਾ ਉਹ ਨਾਤਾ ਜੁੜਿਆ, ਉਹ ਇਸ ਤਰ੍ਹਾਂ ਜੁੜਿਆ ਵੀ ਮੈਂ ਗੀਤ ਲਿਖਦਾ ਹੁੰਦਾ ਸੀ। ਗੀਤ ਵੀ ਡਿਊਟ ਗੀਤ, ਜਿਵੇਂ ਜਿਹੋ ਜਿਹੇ ਮੁਹੰਮਦ ਸਦੀਕ ਦੇ, ਮਾਣਕ ਦੇ ਜਾਂ ਹੋਰ ਛਿੰਦੇ ਦੇ, ਇਸ ਤਰ੍ਹਾਂ ਦੇ ਚੱਲਦੇ ਹੁੰਦੇ ਸੀ, ਜਿਹੜੇ ਸੁਣਦਾ ਸੀ, ਉਹੋ ਜਿਹੇ ਗੀਤ ਮੈਂ ਲਿਖਣ ਲੱਗ ਗਿਆ। ਉਹ ਗੀਤ ਲਿਖ ਕੇ ਮੈਂ ਆਪਦੀ ਕੰਪੋਜੀਸ਼ਨ ਬਣਾ ਕੇ ਸਕੂਲ 'ਚ ਗਾ ਦਿੰਦਾ ਸੀ ਤੇ ਮਾਸਟਰ ਮੇਰੇ ਤੋਂ ਖੁਸ਼ ਹੁੰਦੇ ਸੀ ਵੀ ਯਾਰ, ਤੂੰ ਇੱਦਾਂ ਵੀ ਕਰ ਲੈਨਾ। ਫਿਰ ਇੱਕ ਦਿਨ ਇਹ ਹੋਇਆ, ਮੈਨੂੰ ਸਾਇੰਸ ਮਾਸਟਰ ਨੇ ਬੁਲਾ ਲਿਆ, ਸੁਭਾਸ਼ ਦਰਦੀ ਸੀ ਉਹਦਾ ਨਾਂ। ਉਹ ਮੈਨੂੰ ਕਹਿੰਦਾ ਵੀ ਤੂੰ ਗੀਤ ਲਿਖਦਾ ਹੁੰਦਾ? ਮੈਂ ਕਿਹਾ ਜੀ ਹਾਂ। ਕਹਿੰਦਾ ਆਪਦੀ ਕਾਪੀ ਕੱਲ੍ਹ ਨੂੰ ਲੈ ਕੇ ਆਈਂ, ਮੈਨੂੰ ਕਾਪੀ ਦਿਖਾ। ਮੈਂ ਉਹਨੂੰ ਕਾਪੀ ਲਿਜਾ ਕੇ ਦਿਖਾ ਦਿੱਤੀ। ਕਾਪੀ ਪੜ੍ਹ ਪੁੜ੍ਹ ਕੇ ਕਹਿੰਦਾ ਯਾਰ, ਤੂੰ ਗੀਤ ਤਾਂ ਵਧੀਆ ਲਿਖ ਲੈਂਦਾ। ਕਹਿੰਦਾ ਮੈਂ ਇੱਕ ਫਿਲਮ ਲਈ ਕਹਾਣੀ ਲਿਖੀ ਆ। ਕਹਿੰਦਾ ਤੂੰ ਗੀਤ ਲਿਖ ਦੇਂਗਾ ਉਹਦੇ, ਜੇ ਮੈਂ ਤੈਨੂੰ ਸਾਰੀ ਉਹ ਦੱਸਾਂ, ਉਹਦੀ ਸਿਚੁਏਸ਼ਨ ਦੱਸਾਂ ਵੀ ਕਿੱਥੇ ਗੀਤ ਆਉਣਾ, ਕਿਵੇਂ? ਮੈਂ ਕਿਹਾ ਮੈਂ ਲਿਖ ਦੂੰਗਾ। ਉਹ ਮੈਨੂੰ ਦੱਸਣ ਤੇ ਉਹਨੇ ਦੋ ਤਿੰਨ ਗੀਤ ਮੈਨੂੰ ਰੋਜ਼ ਦੱਸ ਦਿਆ ਕਰੇ ਵੀ ਇੱਥੇ ਗੀਤ ਆਉਣਾ, ਆਹ ਕਹਾਣੀ ਆ, ਆਹ ਪਾਤਰ ਨੇ, ਇੱਥੇ ਗੀਤ ਆਉਣਾ। ਮੈਂ ਲਿਖ ਦੇਣੇ, ਮੈਂ ਲਿਖ ਕੇ ਉਹਨੂੰ ਦਿਖਾ ਤੇ। ਫਿਰ ਮੈਨੂੰ ਉਹ ਨਾਲ ਲੈ ਕੇ ਲੁਧਿਆਣੇ ਗਿਆ, ਜਿੱਥੇ ਜਿਹੜਾ ਡਾਇਰੈਕਟਰ ਸੀਗਾ ਜਿਹਨੇ ਬਣਾਉਣੀ ਸੀ ਫਿਲਮ, ਉੱਥੇ ਚਲਾ ਗਿਆ ਤੇ ਮੈਨੂੰ ਉਹ ਕਹਿੰਦਾ ਵੀ ਅਸੀਂ ਇੱਕ ਗੀਤ ਤਾਂ ਰਿਕਾਰਡ ਵੀ ਕਰ ਲਿਆ, ਵੀ ਹੋਰ ਵੀ ਗੀਤ ਕਰਾਂਗੇ, ਵੀ ਗੀਤ ਇਹਦੇ ਵਧੀਆ ਨੇ, ਵੀ ਗੀਤ ਅਸੀਂ ਇਹੀ ਰੱਖਾਂਗੇ। ਤੇ ਉਹ ਗੀਤ ਉਹਨੇ ਰਜਿਸਟਰ ਵੀ ਕਰਵਾ ਲਏ, ਸਾਰਾ ਕੁਛ ਕਰਵਾ ਲਿਆ, ਪਰ ਉਦੋਂ ਬਾਅਦ ਉਹ ਫਿਲਮ ਨਹੀਂ ਬਣ ਸਕੀ। ਉਹ ਪਤਾ ਨਹੀਂ ਉਹਦੇ ਹੁਣ ਫਿਲਮਾਂ ਨਾ ਬਣਦੇ ਤਾਂ ਬਹੁਤ ਸਾਰੇ ਕਾਰਨ ਹੁੰਦੇ ਆ, ਨਹੀਂ ਬਜਟ ਬਣਿਆ ਹੋਣਾ ਉਹਦਾ। ਉਦੋਂ ਪਹਿਲਾਂ ਉਹ ਬੰਦੇ ਨੇ ਇੱਕ ਹਿੱਟ ਫਿਲਮ ਬਣਾਈ ਸੀ, ਜਿਹਦਾ ਨਾਂ ਸੀ ਜੈ ਸ਼ੇਰਾਂ ਵਾਲੀ, ਪਤਾ ਨਹੀਂ ਇਸ ਤਰ੍ਹਾਂ ਦਾ ਸੀਗਾ, ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਤਾ ਦੀ ਕਰਦਾ, ਇਸ ਤਰ੍ਹਾਂ ਦੇ ਗੀਤ ਸੀ ਉਹਦੇ, ਖਾਸੀ ਹਿੱਟ ਹੋਈ ਸੀ ਉਹ, ਧਾਰਮਿਕ ਫਿਲਮ ਸੀ ਉਹ। ਉਹਨੇ ਫਿਲਮ ਬਣਾਉਣੀ ਸੀ, ਪਰ ਸਤੀਸ਼ ਕੌਲ ਨੂੰ ਲੈ ਕੇ ਬਣਾਉਣੀ ਸੀ ਤੇ ਉਹ ਫਿਰ ਫਿਲਮ ਨਹੀਂ ਬਣ ਸਕੀ। ਮੈਂ ਗੀਤ ਗੂਤ ਮੈਂ ਲਿਖਦਾ ਰਿਹਾ, ਫਿਰ ਵੀ ਗੀਤ ਲਿਖਦਾ ਰਿਹਾ, ਸਕੂਲ 'ਚ ਹੀ ਸੁਣਾਉਂਦਾ ਰਿਹਾ। ਫਿਰ ਜਦੋਂ ਮੈਂ ਸ਼ਿਵ ਕੁਮਾਰ ਬਟਾਲਵੀ ਨੂੰ ਮੈਂ ਪੜ੍ਹਿਆ ਤੇ ਮੈਨੂੰ ਲੱਗਿਆ ਵੀ ਗੱਲ ਤਾਂ ਯਾਰ ਆਹ ਹੁੰਦੀ ਹੈ ਸਾਡੇ ਅੰਦਰਲੀ, ਵੀ ਆਹ ਜਿਹੜੀਆਂ ਹੋਰ ਗੱਲਾਂ ਨੇ ਇਹ ਐਵੇਂ ਕਿਉਂ ਕਰੀ ਜਾਂਦੇ ਹਾਂ ਅਸੀਂ, ਗੱਲ ਤਾਂ ਸਾਡੇ ਅੰਦਰ ਦੀ ਸਾਨੂੰ ਕਰਨੀ ਚਾਹੀਦੀ ਆ। ਮੈਂ ਉਹ ਦੇਖ ਕੇ ਮੈਂ ਗਜ਼ਲਾਂ ਵੱਲ ਨੂੰ ਆ ਗਿਆ ਵੀ ਗਜ਼ਲ ਲਿਖਾਂ ਮੈਂ। ਮੈਂ ਗਜ਼ਲ ਲਿਖੀ, ਮੈਂ ਗਜ਼ਲ ਲਿਖ ਲਈਆਂ ਗਜ਼ਲਾਂ ਮੈਂ। ਲਿਖ ਕੇ ਗਜ਼ਲਾਂ ਮੈਂ ਇੱਕ ਉੱਥੇ, ਉਦੋਂ ਇੱਕ ਪਰਚਾ ਨਿਕਲਦਾ ਹੁੰਦਾ ਸੀ ਤਸਵੀਰ, ਜਿਹਦੇ ਵਿੱਚ ਗਜ਼ਲਾਂ ਛਪਦੀਆਂ ਹੁੰਦੀਆਂ ਸੀ ਔਰ ਉਸ ਤੋਂ ਅਗਲੇ ਅੰਕ ਦੇ ਵਿੱਚ ਦੀਪਕ ਜਤੋਈ ਉਹਨਾਂ ਗਜ਼ਲਾਂ ਤੇ ਤਬਸਰਾ ਕਰਦਾ ਹੁੰਦਾ ਸੀ।
ਤੇ ਮੈਂ اوہنوں بھیج تی، میں کہیا وی میں چھپن توں پہلاں میں تہاڈی رائے لینی چاہندا۔ اوہنے مینوں بڑا رکھا جواب لکھ کے بھیجیا تے غزلاں میریاں واپس کیتیاں۔ کہندا، تینوں چھپن دی کاہلی آ، توں نہیں سکھ سکدا، تینوں چھپن دی کاہلی آ نا، توں غزلاں لے جا اپنیاں۔ تے مینوں بڑی نراشتا ہوئی۔ فیر میرا ایہہ ہو گیا وی میں ایتھے ای چھپنا، ایہہ توں ای تبصرہ کراؤنا۔ میں لکھدا گیا، لکھی لکھی میں فیر غزلاں بھیجیاں۔ جدوں بھیجیاں، تبصرہ ہویا ایہدا۔ ایہنے تبصرے چ ایہہ لکھیا، کہندا، جس طرح دے شعر کہہ رہیا، ایہہ کسے دن وڈا شاعر بنوگا۔ ہن مینوں میری تسلی ہوئی یار، جیہڑے بندے نے مینوں رد کیتا، پر اوہ بندے توں میں ایہہ کہا لیا۔ تے فیر میں غزلاں ایداں ای لکھدا گیا۔ تے اک وار میں، میری کالج دے میگزین چ میری غزل چھپ گئی۔ غزل اوہ ایویں سیگی جس طرح دی پہلاں ہوندیاں نیں۔ تے مینوں اوہ ایس ترسیم ہوندا سی اوتھے۔ مینوں جیہڑا سمپادک سیگا، پرکاش سویرا اوہدا ناں ہوندا سی، سہارن ماجرے دا، چمار ہوندا سی۔ اوہ مینوں کہندا وی آپاں، کہندا، توں لکھدا، تیری غزل تاں ٹھیک آ یار۔ میں کہیا، ہاں۔ اسیں بس چ ای ملے۔ کہندا، اک کلا سنگم نیلوں کول اک میٹنگ ہوندی آ، کہندا، توں وی چلیا کر، میں جانا ہوندا۔ میں کہیا، کدوں ہوندی آ؟ کہندا، کل نوں آ۔ میں کہیا، چل فیر۔ میں کہیا، ملود آ جائیں، آپاں اوتھوں سکوٹر تے چلاں گے۔ اوہ ملود پہنچ گیا، میرے کول کھڑا سیگا، اسیں سکوٹر تے گئے۔ ایتھے ایس ترسیم، دھرم چند بادشاہ وغیرہ ہور اچھے بندے سیگے۔ میں وی چلا گیا تے میں غزل سنائی۔ غزل تاں اوہ بناں وزن بحر توں سی۔ تے ترسیم کہندا وی یار، ایہہ باقی گلاں چھڈو وزن بحر دیاں، پر غزل ہیگی آ ایہہ، ایہہ چ گل ہیگی آ۔ مینوں کہندا، توں لکھ بس، تینوں لکھنا چاہیدا بس، جیویں وی آ۔ میں کہیا جی مینوں ہن ایہہ وزن بحر کتھوں سکھاں، میں ایہہ سمسیا آ گئی۔ فیر میں اک وار ساڈے کولے ایتھے ملود ساہت سبھا بنا لئی اسیں، ایتھے میجر مانگٹ تے کرشن بھنوٹ آئے ایتھے۔ تے اسیں ایتھے پنڈ رہے، اسیں رات نوں دارو دورو پیندے رہے، ایداں ای ਗੱਲਾਂ ਗੁੱਲਾਂ کردے رہے۔ سویر نوں جدوں نہاؤن لگے، مطلب میں میجر مانگٹ نوں میں گرم پانی پا کے دیا، میں کہیا وی نہا لا توں۔ ایہنے بعد چ نہاؤنا سی۔ تے مینوں کہندا وی، میں اوہنوں کہیا یار وی میں بحر سکھنی چاہندا۔
ਭਨੋਟ ਮੈਨੂੰ ਪਤਾ ਕੀ ਕਹਿੰਦਾ, ਲਿਆ ਕਾਗਜ਼ ਪੈੱਨ ਚੱਕ ਕੇ। ਉਹਨੇ ਮੈਨੂੰ 1 ਮਿੰਟ 'ਚ ਇਹ ਦੱਸਤਾ, ਆਹ ਲਘੂ ਬਹਿਰ, ਲਘੂ ਬਹਿਰ ਗੁਰੂ ਹੁੰਦੇ ਆ, ਇਹਦਾ ਵਜ਼ਨ ਹੁੰਦਾ, ਇਹਦਾ ਨਹੀਂ ਹੁੰਦਾ। ਆਹ ਬਹਿਰ ਆ ਇੱਕ, ਇਹ 'ਚ ਲਿਖ ਕੇ ਦੇਖ। ਮੈਂ ਉਸੇ ਬਹਿਰ 'ਚ ਗਜ਼ਲ ਲਿਖ ਕੇ ਲੈ ਗਿਆ, ਗਜ਼ਲ ਹਿੱਟ ਹੋ ਗਈ।
ਵਾਹ ਜੀ ਵਾਹ।
ਅੱਛਾ, ਉੱਥੇ ਕੀ ਹੋਇਆ, ਅਸੀਂ ਨੀਲੋਂ ਪੁਲ ਚਲੇ ਗਏ। ਨੀਲੋਂ ਪੁਲੋਂ ਸੁਰਜੀਤ ਖੁਰਸ਼ੀਦੀ ਵਰਗੇ ਬੰਦੇ, ਆਪਣੇ ਕੁਲਵੰਤ ਨੀਲੋਂ ਵਰਗੇ ਬੰਦੇ ਬੈਠੇ, ਸੁਰਜੀਤ ਰਾਮਪੁਰੀ ਵਰਗੇ ਬੰਦੇ ਬੈਠੇ, ਸੁਖਵਿੰਦਰ ਰਾਮਪੁਰੀ। ਮਤਲਬ ਮੈਂ ਸੋਚਾਂ ਵੀ ਮੈਂ ਗਜ਼ਲ ਪੜ੍ਹਾਂ ਜਾਂ ਨਾ ਪੜ੍ਹਾਂ, ਵੀ ਇਹ ਤਾਂ ਬੜਾ ਔਖਾ ਹੋ ਗਿਆ। ਅੱਛਾ, ਜਿਹੜਾ ਮੈਨੂੰ ਲੈ ਕੇ ਗਿਆ ਸੀ ਪ੍ਰਕਾਸ਼ ਸਰਵਿਆ, ਉਹਨੇ ਇੱਕ ਕਵਿਤਾ ਪੜ੍ਹੀ। ਕਵਿਤਾ ਉਹ ਐਂ ਸੀਗਾ ਵੀ ਉਹਨਾਂ ਨੇ ਤਾਂ ਧਰਮ ਨੂੰ ਐਂ ਸਮਝ ਲਿਆ, ਉਹਨਾਂ ਨੇ ਤਾਂ ਧਰਮ ਨੂੰ ਐਂ ਸਮਝ ਲਿਆ, ਉਹਨਾਂ ਨੇ ਤਾਂ ਧਰਮ ਨੂੰ ਐਂ ਬਣਾਤਾ, ਉਹਨਾਂ ਨੇ ਪੈਰ ਦੀ ਜੁੱਤੀ ਬਣਾਤਾ, ਫਲਾਨਾ ਢਿਮਕਾ, ਬਹੁਤ ਕੁਛ ਕੀਤਾ ਉਹਨੇ। ਡੇਢ ਦੋ ਪੇਜ ਮਤਲਬ ਖਤਮ ਕਰ ਗਏ, ਇੱਦਾਂ ਹੀ ਮੁੱਕ ਗਈ ਕਵਿਤਾ। ਸੁਰਜੀਤ ਖੁਰਸ਼ੀਦੀ ਬੋਲੇ, ਉਹ ਕਹਿੰਦਾ, ਗੱਲ ਸੁਣ ਓਏ, ਕਹਿੰਦਾ, ਅਸੀਂ ਘੰਟੇ ਤੇਰੀ ਬਕਵਾਸ ਸੁਣੀ ਜਾਂਦੇ ਆਂ, ਅਸੀਂ ਇਸ ਕਰਕੇ ਸੁਣਦੇ ਆਂ ਵੀ ਤੂੰ ਦੱਸੇਗਾ ਵੀ ਧਰਮ ਹੁੰਦਾ ਕੀ ਆ ਹੁਣ। ਕਹਿੰਦਾ, ਕਿੱਥੇ ਆ ਉਹ? ਤੂੰ ਤਾਂ ਕਹਿੰਦਾ ਲਿਆ ਹੀ ਨਹੀਂ, ਨਾਂ ਹੀ ਨਹੀਂ ਲਿਆ ਇਹਦੇ ਵਿੱਚ। ਤੇ ਮੈਂ ਤਾਂ ਡਰ ਗਿਆ। ਮੈਂ ਕਿਹਾ ਵੀ ਮੈਂ ਹੁਣ ਨਾ ਸੁਣਾਵਾਂ ਤਾਂ ਵੀ ਸਾਲਾ ਇੱਥੇ ਤਾਂ ਇੰਨੀ ਮਤਲਬ ਖੱਜਲ ਖੁਆਰੀ ਹੁੰਦੀ ਆ। ਹੁਣ ਐਡੇ ਸਖਤ ਬੰਦੇ ਬੈਠੇ ਆ, ਜਾਣਕਾਰ ਬੰਦੇ ਬੈਠੇ ਆ। ਤੇ ਮੈਂ ਭਾਈ, ਮੇਜਰ ਮਾਣਕ ਨੇ ਮੇਰਾ ਨਾਂ ਲੈ ਤਾ। ਉਦੋਂ ਬਾਅਦ ਮੈਂ ਤਾਂ ਮਤਲਬ ਪਸੀਨੇ ਛੁੱਟ ਗਏ ਮੇਰੇ। ਮੈਂ ਬੜੇ ਔਖੀ ਕਰਕੇ ਮੈਂ ਗਜ਼ਲ ਪੜ੍ਹਤੀ। ਗਜ਼ਲ ਪੜ੍ਹਨ ਤੋਂ ਬਾਅਦ ਮੈਂ ਸੁਰਜੀਤ ਖੁਰਸ਼ੀਦੀ ਵੱਲ ਦੇਖ ਰਿਹਾ ਸੀ, ਮੈਂ ਕਿਹਾ ਵੀ ਇਹਨੇ ਡਾਂਟਣਾ ਹੁਣ। ਉਹ ਕਹਿੰਦਾ, ਯਾਰ ਕਮਾਲ ਹੋ ਗਈ। ਉਹਦੇ ਵਿੱਚ ਇੱਕ ਸ਼ੇਅਰ ਸੀਗਾ, ਉਹਨੇ ਬੜਾ ਪਸੰਦ ਕੀਤਾ। ਉਹ ਸੀਗਾ, ਤੇਰੇ ਦਿਲ ਦੀ ਸੂਖਮਤਾ ਮਰ ਜਾਏਗੀ, ਪੱਥਰ ਨੂੰ ਨਾ ਦਿਲ ਦੇ ਵਿੱਚ ਵਸਾ ਯਾਰਾ। ਉਹ ਕਹਿੰਦਾ, ਯਾਰ ਬੜੇ ਖੂਬਸੂਰਤ, ਬੜੇ ਨਾਜ਼ੁਕ ਸ਼ੇਅਰ ਨੇ। ਮੈਨੂੰ ਸ਼ਾਬਾਸ਼ ਦਿੱਤੀ, ਕਹਿੰਦਾ, ਤੂੰ ਲਿਖ।
ਵਾਹ।
ਲਿਖ, ਕਹਿੰਦਾ, ਤੂੰ ਬਸ। ਤੇ ਮੈਂ ਲਿਖਣ ਲੱਗ ਗਿਆ ਬਸ। ਉਦੋਂ ਬਾਅਦ ਫਿਰ ਉਹ ਭਨੋਟ ਨਾਲ ਮੇਰੀ ਉਹੀ 5 ਮਿੰਟ ਦੀ ਬੈਠਕ ਹੋਈ ਸੀ ਤੇ ਮੈਂ ਉਦੋਂ ਬਾਅਦ ਮੇਰੇ ਇੰਨੀ ਸਮਝ ਆ ਗਈ ਉਹ ਬਹਿਰ ਬੂਹਰ। ਅਸਲ 'ਚ ਪਹਿਲਾਂ ਮੈਨੂੰ ਕਹਿੰਦੇ ਸੀ ਇਹ ਮੈਥ ਹੀ ਆ। ਮੈਂ ਕਿਹਾ, ਹਾਏ ਓ ਰੱਬਾ, ਮੈਥ ਤਾਂ ਮੈਨੂੰ ਜ਼ਿੰਦਗੀ 'ਚ ਕਦੇ ਸਮਝ ਹੀ ਨਹੀਂ ਆਇਆ ਵੀ ਇਹ ਕੀ ਪੰਗਾ ਲੈ ਲਿਆ ਮੈਂ। ਜਦੋਂ ਮੈਂ ਸਮਝਿਆ, ਉਹ ਮੈਨੂੰ ਇੰਨਾ ਸਮਝ ਆਇਆ। ਹੁਣ ਮੈਂ ਜਿਹਨੂੰ 8-10 ਬੰਦਿਆਂ ਨੂੰ ਮੈਂ ਗਜ਼ਲ ਸਿਖਾ ਚੁੱਕਿਆ ਬਹਿਰ, ਮੈਂ اوسے بحر، اوسے ڈھنگ نال سمجھا دیندا۔ میں کہیا لے سمجھ لو۔ آہ جیہڑے کی اپنے بیٹھے آ، واحد آ تے بلکار اولکھ آ، جگتار سالم آ، ہاں۔ ایہہ ਸਾਰੇ میرے توں سکھے نیں۔
واہ۔
پر اوہ سکھ کے گگن آ، بہت ودھیا، مطلب کوئی چیز کہندے آ نا جیویں طریقہ اک، مینوں لکھویر ملیا ایتھے۔ میں اوہنوں کہیا، میں کہیا یار توں میتھ دا ٹیچر کیویں بن گیا، میتھ دا لیکچرر بن گیا۔ میں کہیا تینوں میتھ کتھوں آ گیا؟ اوہ کہندا میں ایتھے نہیں پڑھیا تہاڈے سکول چ۔ اوہ کہندا میں دو کو کلاساں پڑھیا ایتھے۔ اودوں بعد کہندا میرا باپ سکول مینوں چھڈن چلا گیا۔ اوتھے کہندا اک ماسٹر بیٹھا سی، ستا پیا، بچے کھیڈ رہے سی۔ کہندا مینوں، کہندا میں نہیں پڑھاؤنا ایتھے۔ کہندا ایہہ کیہڑا سکول اے، ایہہ کیہڑا؟ ماسٹر ਸੁੱਤਾ ਪਿਆ ਕੁਰਸੀ ਤੇ، ਬੱਚੇ مطلب آپدا ਰੌਲਾ ਪਾ ਰਹੇ نیں۔ کہندا مینوں میرا سرٹیفکیٹ ਲੈ ਲਿਆ اوتھوں، مینوں احمدگڑھ پڑھن لا تا۔ ਅਹਿਮਦਗੜ੍ਹ ਮੈਨੂੰ ایہو جیہے ٹیچر ملے، میتھ مینوں وی سمجھ نہیں سی آؤندا، کہندا اوہناں نے مینوں میتھ سمجھا تا، ہن اج میں میتھ دا لیکچرر ہاں۔ مطلب ایداں ای ہوندا وی کجھ چیزاں نا، میں ایہہ سمجھدا وی سانوں انگلش جیہڑی آ، انگلش یا میتھ آ، ایہہ ਸਾਨੂੰ صحیح نہیں سمجھایا جاندا، ایہدا طریقہ نہیں ہیگا ایہہ۔ ایہہ جیویں ਸਾਨੂੰ ماسٹر کردے آ، ایہہ غلط طریقہ، تاں نہیں سمجھ آ رہیا۔ نہیں سمجھ آؤن والی کیہڑی گل آ؟ کیہڑی گل آ جیہڑی نہ سمجھ آ سکے؟
بالکل۔
ایہہ غلط آ۔ تے میں فیر اوہ غزل دا جیہڑا چلی گیا بس اک سلسلہ۔ تے مینوں واہوا شروعات بہت واہوا ملی مینوں۔ مطلب سنتوکھ سنگھ دھیر اک وار کوی دربار توں بعد اوہ مطلب پردھانگی بھاشن دے رہیا۔ مینوں کہندا وی مینوں بہت خوشی ہوئی آ، آہ جیہڑے نویں نوجوان نیں، میرا ناں لے کے کہیا، جگتار سیکھا۔ کہندا ایسی غزل پڑھ کے گیا، کہندا کمال ہو گئی، کہندا یار میں حیران ہو گیا۔ فیر بندہ یار سوچدا وی یار ہن میں ہور کی کر سکدا، میں ہور تاں میں کجھ کر نہیں سی سکیا، پڑھ میں نہیں سی سکیا، میں غزل لکھن لگ گیا۔
نہیں، بہت کمال لکھی اے۔